ਗੁਰਿਆ ਦਾ ਡਾਕਖਾਨਾ ਜੋ ਅਕਸਰ ਆਪਣੀ ਮਾੜੀ ਕਾਰਗੁਜ਼ਾਰੀ ਕਾਰਨ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਤੇ ਇੱਕ ਵਾਰੀ ਫਿਰ ਤੋਂ ਡਾਕਖਾਨਾ ਉਸ ਵੇਲੇ ਚਰਚਾ ਵਿੱਚ ਆ ਗਿਆ ਜਦੋਂ ਡਾਕਖਾਨੇ ਦੇ ਮੁਲਾਜ਼ਮ ਡਾਕਖਾਨੇ ਦੇ ਅੰਦਰ ਹੀ ਥੱਪੜੋ ਥੱਪੜੀ ਹੋ ਗਏ ਇਨ੍ਹਾਂ ਮੁਲਾਜ਼ਮਾਂ ਨੇ ਤਾਂ ਇਹ ਵੀ ਨਹੀਂ ਵੇਖਿਆ ਕਿ ਇਹ ਇੱਕ ਪਬਲਿਕ ਪਲੇਸ ਹੈ ਤੇ ਮੌਕੇ ਤੇ ਇੱਕ ਮਹਿਲਾ ਮੁਲਾਜ਼ਮ ਵੀ ਮੌਜੂਦ ਸੀ ਬਿਨਾਂ ਕੋਈ ਸ਼ਰਮ ਦੇ ਦੋ ਮੁਲਾਜ਼ਮ ਆਪਸ ਵਿੱਚ ਲੜਦੇ ਰਹੇ ਅਤੇ ਇੱਕ ਦੂਜੇ ਨੂੰ ਗੰਦੀਆਂ ਗਾਲਾਂ ਵੀ ਕੱਢਦੇ ਨਜ਼ਰ ਆਏ ਇਸ ਤੋਂ ਬੰਦੀ ਜਾਣਕਾਰੀ ਦਿੰਦੇ ਹੋਏ ਮਨੋਜ ਕੁਮਾਰ ਨੇ ਦੱਸਿਆ ਉਸ ਦੀ ਲੁਧਿਆਣੇ ਤੋਂ ਇੱਥੇ ਪੋਸਟਿੰਗ ਹੋਈ ਹੈ ਜੋ ਗ੍ਰਾਹਕ ਵਿੱਚ ਪੋਸਟਰ ਅਸਿਸਟੈਂਟ ਮਾਰਕੀਟਿੰਗ ਐਗਜ਼ੀਕਿਊਟਿਵ ਰਿਲੇਸ਼ਨਸ਼ਿਪ ਜੋ ਪਾਰਟੀਆਂ ਨਾਲ ਵਿਜ਼ਿਟ ਕਰਨਾ ਮੇਰਾ ਕੰਮ ਹੈ ਮਨੋਜ ਨੇ ਕਿਹਾ ਕਿ ਜਦੋਂ ਦਫ਼ਤਰ ਵਿੱਚ ਪਹੁੰਚਿਆ ਤਾਂ ਗ੍ਰਾਹਕ ਦੇ ਪਾਰਸਲ ਨੂੰ ਲੈ ਕੇ ਮੁਲਾਜ਼ਮ ਸ਼ੋਭਿਤ ਨਾਲ ਕਿਹਾ ਸੁਣੀ ਹੋ ਗਈ ਜਿਸ ਨੂੰ ਲੈ ਕੇ ਦੋਵੇਂ ਮੁਲਾਜ਼ਮ ਆਪਸ ਵਿੱਚ ਉਲਝ ਪਏ ਮਨੋਜ ਨੇ ਇਹ ਵੀ ਕਿਹਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਕਈ ਗ੍ਰਾਹਕ 에ਜੈਂਟਾ ਸਟਾਫ ਵੱਲੋਂ ਸ਼ਿਕਾਇਤਾਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਵਿਭਾਗ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦਾ ਉਧਰ ਮੌਕੇ ਤੇ ਮੌਜੂਦ ਮੈਲਾ ਸਟਾਫ ਮੈਂਬਰ ਪੂਨਮ ਨੇ ਕਿਹਾ ਕਿ ਸ਼ੋਭਿਤ ਜੋ ਗੁਰਾਇਾਨ ਦਫਤਰ ਵਿੱਚ ਤਨਖਤ ਹੈ ਇਸ ਦੀ ਕਾਰਗੁਜ਼ਾਰੀ ਬੇਹੱਦ ਹੀ ਘਟੀਆ ਤੇ ਮਾੜੀ ਹੈ ਤੇ ਲੋਕਾਂ ਨਾਲ ਭद्दी ਸ਼ਬਦਾਬਲੀ ਦੀ ਵਰਤੋਂ ਕਰਦਾ ਹੈ ਪਰ ਫਿਰ ਵੀ ਵਿਭਾਗ ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦਾ ਇਸ ਬਾਬਤ ਮਨਮੋਹਨ ਬੰਗੜ ਪੋਸਟ ਆਫਿਸ ਤੇ ਐਸ ਡੀ ਐਮ ਨੇ ਕਿਹਾ ਮਨੋਜ ਸਿੰਘ ਜੋ ਮਾਰਕੀਟਿੰਗ ਐਗਜ਼ੀਕਿਊਟਿਵ ਹੈ ਉਹ ਪਾਰਸਲ ਦਾ ਰੇਟ ਪੁੱਛਣ ਲਈ ਸ਼ੋਭਿਤ ਗੰਡਵਾਲ ਕੋਲ ਗਿਆ ਸੀ ਤਾਂ ਇਹਨਾਂ ਦੀ ਆਪਸ ਵਿੱਚ ਕੋਈ ਕਮਿਊਨੀਕੇਸ਼ਨ ਹੋ ਗਈ ਸੀ ਉਧਰ ਇਸ ਬਾਬਤ ਸ਼ੋਭਿਤ ਨਾਲ ਗੱਲ ਕਰਨੀ ਚਾਹੀ ਤਾ ਉਸਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਪੁਲਿਸ ਨੂੰ ਮਨੋਜ ਅਤੇ ਸ਼ੋਭਿਤ ਦੋਨਾਂ ਵੱਲੋਂ ਸ਼ਿਕਾਇਤਾਂ ਦੇ ਦਿੱਤੀਆਂ ਗਈਆਂ ਹਨ ਮੇਰਾ ਨਾਮ ਮਨੋਜ ਕੁਮਾਰ ਆ ਤੇ ਮੈਂ ਲੁਧਿਆਣੇ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਹੈ ਗੁਰਾਇਆ ਵਿੱਚ ਮੈਂ ਪਾਸਟ ਅਸਿਸਟੈਂਟ ਤੇ ਮਾਰਕੀਟਿੰਗ ਐਗਜ਼ੀਕਿਊਟਿਵ ਰਿਲੇਸ਼ਨਸ਼ਿਪ ਜੋ ਪਾਰਟੀਆਂ ਨੂੰ ਵਿਜ਼ਿਟ ਕਰਨਾ ਮੇਰਾ ਉਹ ਕੰਮ ਹੈ ਤੇ ਅੱਜ ਕੀ ਹੋਇਆ ਕਿ ਮੈਂ ਸਾਰੀ ਪਾਰਟੀਆਂ ਨੂੰ ਮਾਰਕੀਟ ਵਿੱਚ ਵਿਜ਼ਿਟ ਕਰਕੇ ਦਫ਼ਤਰ ਵਿੱਚ ਪਹੁੰਚਾ ਤੇ ਕਿਸੇ ਕਸਟਮਰ ਨੇ ਮੈਨੂੰ ਕੰਟੈਕਟ ਕੀਤਾ ਕਿ ਤੁਸੀਂ ਮੈਨੂੰ ਨਾ ਬਾਹਰ ਫੋਰਨ ਵਿੱਚ ਪਾਰਸਲ ਭੇਜਣਾ ਵਾ ਤੇ ਤੁਸੀਂ ਮੈਨੂੰ ਉਹਦਾ ਰੇਟ ਦੱਸੋਗੇ ਹੈ ਤੇ ਮੈਂ ਉਸ ਰੇਟ ਵਾਸਤੇ ਸ਼ੋਭੀ ਤੇ ਜੋ ਕਿ ਪੀਏ ਐਮਪੀਸੀਐਮ ਤੇ ਲੱਗਾ ਹੋਇਆ ਮੈਂ ਉਹਦੇ ਕੋਲ ਗਿਆ ਕਿ ਮੈਨੂੰ ਰੇਟ ਦੱਸ ਦੇ ਇਹਦਾ ਤੇ ਉਹ پارਸਲ ਇੱਕ ਬੂ ਕਰ ਰਿਆ ਸੀ ਆ ਤੇ ਉਹ ਮੈਨੂੰ ਗੱਲ ਮੈਨੂੰ ਇਗਨੋਰ ਕਰਦਾ ਮੈਂ ਕਿਹਾ ਫੇਰ ਦੁਬਾਰਾ ਗਿਆ 2 ਮਿੰਟ ਬਾਅਦ ਮੇਰੀ ਗੱਲ ਸੁਣ ਮੈਨੂੰ ਗਾਜ਼ੇ ਕਸਟਮਰ ਲਾਈਨ ਤੇ ਆ ਉਸ ਬੰਦੇ ਨੇ ਕਹਿੰਦਾ ਕਿ ਮੈਂ ਤੇਰੇ ਹਿਸਾਬ ਨਾਲ ਕੰਮ ਨਹੀਂ ਕਰਨਾ ਤੂੰ ਮੇਰਾ ਕੋਈ ਇਨਚਾਰਜ ਨਹੀਂ ਲੱਗਿਆ ਹੈਗਾ ਕਸਟਮਰ ਮੇਰੇ ਲਾਈਨ ਤੇ ਸੀਗਾ ਕਸਟਮਰ ਨੇ ਮੈਨੂੰ ਫੋਨ ਕੱਟਦਾ ਮੈਨੂੰ ਬੇਇੱਜ਼ਤੀ ਮਹਿਸੂਸ ਹੋਈ ਮੈਂ ਉਹਨੂੰ ਕਿਹਾ ਕਿ ਤੂੰ ਆਪਣਾ ਟਾਈਮ ਸਾਰੇ ਕੰਮ ਖਤਮ ਕਰ ਲੈ ਗਿਆ ਅੰਨੇ ਦਿਨ ਖੜਾ ਹੋ ਗਿਆ ਤੇ ਖੜਾ ਹੋ ਕੇ ਸਾਰਿਆਂ ਸਾਹਮਣੇ ਲੇਡੀ ਸਟਾਫ ਮੌਜੂਦ ਸੀ ਸਾਡੇ ਐਸਪੀ ਮੌਜੂਦ ਸੀ ਸਾਰਾ ਸਾਹਮਣੇ ਮੈਨ ਦੇ ਪਿੱਛੇ ਨੂੰ ਹੋ ਕੇ ਮੈਨੂੰ ਧੱਕਾ ਦਿੱਤਾ ਤੇ ਹੱਥੋਂ ਪਾਈ ਤੇ ਉਹ ਸ਼ੁਰੂ ਹੋ ਗਿਆ ਅੱਜ ਐਸਪੀਐਮ ਸਾਹਿਬ ਤੇ ਬਾਕੀ ਮੌਜੂਦ ਜਿਹੜੇ ਸੀਗੇ ਉਹਨਾਂ ਸਾਹਮਣੇ ਮੈਨੂੰ ਬਹੁਤ ਗੰਦੀਆਂ ਗੰਦੀਆਂ ਮਾਵਾ ਪਾਣਾ ਦੇ ਗਾਲ੍ਹਾਂ ਕੱਢੀ ਉਹਨੇ ਐਨਾ ਵੀ ਨਹੀਂ ਸੋਚਿਆ ਕਿ ਮੈਂ ਦਫ਼ਤਰ ਦੇ ਵਿੱਚ ਇੱਕ ਸਰਕਾਰੀ ਅਹੁਦੇਦਾਰ ਆਪ ਵੀ ਵਤੇ ਉਹ ਗਾਲ੍ਹਾਂ ਕੱਢ ਰਿਹਾ ਵਾ ਤੇ ਚਲੋ ਉਹ ਵੀ ਬਾਦੀ ਗੱਲ ਹੈ ਇਹ ਸਾਡੇ ਲੇਡੀਸਟਾਫ ਮੌਜੂਦ ਉਹ ਸਾਹਮਣੇ ਮਾਵਾ ਪੈਣਾ ਦੀ ਗੱਲ ਕਿੱਥੇ ਤੱਕ ਜਚਦੀ ਹੈ ਇਹਦੇ ਇਸ ਬੰਦੇ ਤੇ ਅੱਜ ਮੈਨੂੰ ਮਾਰਨ ਨੂੰ ਪਿਆ ਵਾ ਕੱਲ ਕਿਸੇ ਹੋਰ ਨੂੰ ਵੀ ਪਿਆ ਸਕਦਾ ਵਾ ਗਾਲੀ ਗਲੋਚੀ ਤੱਕ ਪੰਜਾਬੀ ਇੰਨੀ ਗੰਦੀ ਗੰਦੀ ਗਾਲ ਕੱਢੀ ਇਸ ਬੰਦੇ ਨੇ ਦਫਤਰ ਚ ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਇੱਥੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਅੱਜ ਦੀ ਮਨੋਨ ਸਰ ਸੀ ਉਹਨਾਂ ਨੇ ਕੋਈ ਪਾਰਸਲ ਰਿਗਾਰਡਿੰਗ ਸੀ ਉਹਨਾਂ ਦਾ ਤੇ ਉਹ ਦਿਨ ਚੈੱਕ ਕਰਨ ਗਏ ਸੀ ਕਿ ਰੇਟ ਵਗੈਰਾ ਕੀ ਉਹਨਾਂ ਨੇ ਕਸਟਮਰ ਨੂੰ ਦੱਸਣਾ ਸੀ ਵੀ ਕੀ ਦੱਸਣਾ ਨਾ ਵੀ ਅਮਾਉਂਟ ਵਗੈਰਾ ਕਿੰਨੀ ਹੈ ਔਰ ਪਤਾ ਨਹੀਂ ਉਹਨਾਂ ਨੇ ਕੀ ਬੰਦ ਹੋਈ ਹੈ ਬੰਦ ਸ਼ੋਵਿਤ ਕੰਡਵਾ ਲਿਓ ਤੇ ਪੀਐਮਬੀਸੀਐਮ ਦਾ ਉਹਨੇ ਗਾਲ ਕੱਢ ਦਿੱਤੀ ਸੀ ਮਨੋਜ ਸਰ ਨੂੰ ਹੋਰ ਉਸ ਵਾਰ ਬਿਲਕੁਲ ਹੱਥੋਂ ਪਾਈ ਹੋਈ ਹੈ ਸਰ ਲੇਕਿਨ ਮਤਲਬ ਕਿ ਬਿਲਕੁਲ ਵੀ ਨਹੀਂ ਸਰ ਉਹ ਰੈਨੀਆਂ ਗੰਦੀਆਂ ਗਾਲਾਂ ਮੈਂ ਇਵਨ ਕਿ ਨਾ ਮੈਂ ਕਦੀ ਆਪਣੀ ਫੈਮਿਲੀ ਚ ਨਾ ਆਪਣੇ ਏਰੀਆ ਵਾਈਜ਼ ਕਿਤੇ ਵੀ ਆਹ ਉਹਦਾ ਮੋਲੀ ਦੇਖਿਆ ਰੋਸਮਾਂ ਦੀਵਨ ਕੀ ਬੀਪੀ ਵੀ ਮੇਰਾ ਲੋ ਹੋ ਗਿਆ ਸੀ ਸਿਰਫ ਇੱਕ ਬੰਦੇ ਕੰਨ ਕਹਿੰਦਾ ਅੱਲਾਹ ਜਾਨਾ ਆਫਿਸ ਦਾ ਮੋਲ ਗੰਦਾ ਆਗਾ ਮੇਰੀ ਇਸਟਰ ਜੁਆਇਨਿੰਗ ਆ ਗਈ 2014 ਦੇ ਔਰ ਮੇਰੀ ਪਹਿਲੇ ਪੋਸਟਿੰਗ ਸੀ ਮੋਗਾ ਉੱਥੇ ਵੀ ਮਤਲਬ ਪੂਰੇ 10 11 ਸਾਲਾਂ ਦਾ ਐਕਸਪੀਰੀਅੰਸ ਵਿੱਚ ਮੈਂ ਐਵੇਂ ਦਾ ਘੱਡਿਆ ਇਨਸਾਨ ਸੀਰੀਅਸਲੀ ਨਹੀਂ ਦੇਖਿਆ ਔਰ ਮੈਂ ਇਹਦੇ ਗੈਂਸ ਕੰਪਲੇਂਟ ਕੀਤੀ ਸੀ ਮਿਸ ਵੀ ਅਵਦੀਨ ਸਤੰਬਰ 2024 ਦੇ ਔਰ ਔਰੇ ਮੇਰੀ ਕੰਪਲੇਨ ਦਾ ਵੀ ਕੋਟਾ ਲੇਦਾ ਕੁਝ ਨਹੀਂ ਬਣਿਆ ਉਲਟਾ ਮਿਲੂ ਕਿਹਾ ਜਾਂਦਾ ਹੈ ਕਿ ਹਾਂ ਉਸ ਬੰਦੇ ਵਿੱਚ ਕੋਈ ਕਮੀ ਨਹੀਂ ਹੈਗੀ ਤੁਸੀਂ ਲੜਦੇ ਹੋ ਸਾਰਿਆਂ ਨਾਲ ਸਰ ਮੰਗ ਹੈ ਹੀ ਕਿ ਇਹੋ ਜਿਹੇ ਬੰਦਾ ਮਤਲਬ ਮੈਨੂੰ ਨਹੀਂ ਲੱਗਦਾ ਕਿ ਸਟਾਫ ਵਿੱਚ ਕੋਈ ਠੋਣਾ ਚਾਹੀਦਾ ਕਿਉਂਕਿ ਸਿਰਫ ਇੱਕਾ ਬੰਦੇ ਕਰਕੇ ਪੂਰੇ ਗੁਰਾਇਆ ਦਾ ਨਾਮ ਬਦਨਾਮ ਹੁੰਦਾ ਪਿਆ ਬਾਕੀ ਸਾਡਾ ਸਾਰਾ ਸਭ ਕੋਆਪਰੇਟਿਵ ਵੇ ਸਿਰਫ ਇਹ ਕਾਹੀਏ ਕਿ ਜਿਹਨੂੰ ਬਿਲਕੁਲ ਵੀ ਬੋਲਣ ਦਾ ਪਤਾ ਨਹੀਂ ਚੱਲਦਾ ਕਿ ਮੈਂ ਵੱਡੇਆਂ ਛੋਟੇਆਂ ਨਾਲ ਆਪਣੇ ਸੀਨੀਅਰ ਨਾਲ ਕਿਵੇਂ ਮੋਲ ਲੈ ਮਿਸਟਰ ਮਨੋਜ ਕੁਮਾਰ ਜਿਹੜਾ ਕਿ ਮਾਰਕੀਟਿੰਗ ਐਗਜ਼ੀਕਿਊਟਿਵ ਆ ਸਾਡੇ ਆਫਿਸ ਠੀਕ ਆ ਜੀ ਉਹ ਆਪਣੇ ਪਾਰਸਲ ਲਈ ਪੁੱਛਣ ਗਿਆ ਰੇਟ ਹੂੰ ਕਾਊਂਟਰ ਤੇ ਸ਼੍ਰੀ ਸੋਭਿਤ ਗੰਡਵਾਲ ਕਾਊਂਟਰ ਦਾ ਤੇ ਜਦੋਂ ਪੁੱਛਣ ਗਿਆ ਤਾਂ ਇਹਨਾਂ ਦੀ ਆਪਸ ਵਿੱਚ ਕੋਈ ਕਮਿਊਨੀਕੇਸ਼ਨ ਹੋਈ ਆ ਅਬ ਤੁਸੀਂ ਕਮਿਊਨੀਕੇਸ਼ਨ ਜਲ ਲੈ ਲਓ ਜਾਂ ਹੀਟਪ ਹੀਟਪ ਹੋਇਆ ਕੁਝ ਠੀਕ ਆ ਤੇ ਜਦੋਂ ਇਹ ਜ਼ਿਆਦਾ ਹੋ ਗਿਆ ਇੱਕ ਮੈਂ ਪਲੀ ਅਕਾਊਂਟ ਸੇ ਵੈਰੀਫਿਕੇਸ਼ਨ ਲੱਗਾ ਹੋਇਆ ਸੀ ਹੁਣ ਵੀ ਮੈਂ ਅਕਾਊਂਟ ਵੈਰੀਫਾਈ ਕਰਨੇ ਆ ਤੇ ਜਦੋਂ ਇਹ ਇਹਨਾਂ ਦਾ ਹੋਇਆ ਤਾਂ ਅਸੀਂ ਛਡਾਇਆ ਬੀਿੰਗ ਅ ਲੇਡੀਜ਼ ਵੀ ਇੱਥੇ ਇੱਕ ਫੋਨ ਆ ਮੈਡਮ ਆ ਮੰਗਲ ਸਿੰਘ ਉਸ ਟਾਈਮ ਪੂਨਾ ਮੈਡਮ ਵੀ ਪ੍ਰੈਜ਼ੈਂਟ ਸੀ ਸ਼੍ਰੀ ਮੰਗਲ ਸਿੰਘ ਵੀ ਪ੍ਰੈਜ਼ੈਂਟ ਸੀ ਪੋਸਟਮੈਨ ਵੀ ਜੇਕ ਪ੍ਰੈਜ਼ੈਂਟ ਵੀ ਜੇ ਕੁਮਾਰ ਠੀਕ ਆ ਤੇ ਸਾਡੇ ਇੱਕ ਐਮਟੀਐਸ ਸ਼ਮਮੀ ਕਪੂਰ ਵੀ ਉਸ ਟਾਈਮ ਪ੍ਰੈਜ਼ੈਂਟ ਸੀ ਅਸੀਂ ਇਹਨਾਂ ਨੂੰ ਹਟਾਇਆ ਆਪਸ ਵਿੱਚ ਠੀਕ ਆ ਜੀ ਇਹਨਾਂ ਦੀ ਹੇਟ ਅਪ ਹੋਇਆ ਤੇ ਬਾਅਦ ਵਿੱਚ ਸ਼੍ਰੀ ਮਨੋਜ ਕੁਮਾਰ ਜੀ ਨੇ ਮੇਰੇ ਖਿਆਲ ਪੁਲਿਸ ਕੰਪਲੀਟ ਕੀਤੀ ਹੈ ਜਿਹਦੇ ਕਰਕੇ ਪੁਲਿਸ ਵਾਲੇ ਵੀ ਆਏ ਇਹ ਮਨੋਜ ਕੁਮਾਰ ਨੇ ਕਾਲ ਕੀਤੀ ਸੀ ਜੀ 112 ਦੇ ਉੱਪਰ ਅਸੀਂ ਮੌਕੇ ਤੇ ਆਏ ਤੇ ਇਹਨਾਂ ਨੂੰ ਹੋ ਸਮਝਾਇਆਗਾ ਤੇ ਥਾਣੇ ਦੇ ਵਿੱਚ ਟਾਈਮ ਤੇ ਉਥੇ ਜਾ ਕੇ ਜੋ ਹੋ ਰਿਹਾ ਨਾ ਫੈਸਲਾ ਹੋ ਜਾਣਾ ਕੰਪਲੀਟ ਅੱਗੇ ਮੁਰਾਏ ਥਾਣੇ ਦੇ ਵਿੱਚ ਕੀ ਮੈਟਰ ਕੀ ਗੱਲ ਆ ਉਹ ਗਲੀ ক্লোਜ ਦਾ ਜੀ ਆਪ ਦੇ ਵਿੱਚ